ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਅੱਜ ਸਮਾਣਾ ਸ਼ੁਤਰਾਣਾ ਦੇ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਪੰਜਾਬ ਸਰਕਾਰ ਸਿਹਤ ਪੱਖੋਂ ਕਿਸੇ ਨੂੰ ਕੋਈ ਵੀ ਕਮੀ ਨਹੀਂ ਆਉਣ ਦੇਵੇਗੀ।
ਡਾਕਟਰ ਪੂਰੇ ਕੀਤੇ ਆ ਜੀ, ਐਮਰਜੈਂਸੀ ਸਰਵਿਸਿਜ਼ ਚੌਵੀ ਘੰਟੇ ਦੀਆਂ ਸ਼ੁਰੂ ਕੀਤੀਆਂ ਹੈਗੀਆਂ। ਤੁਹਾਡੇ ਵੀ ਇੱਥੇ ਛੇ ਕੇਸ ਸਨੇਕ ਬਾਈਟ ਦੇ ਆਏ ਸੀ ਜੀ। ਸਨੇਕ ਬਾਈਟ ਦੇ ਨਾਲ ਲੇਕਿਨ ਸਾਰੇ ਬਚਾ ਲਏ ਇਹਨਾਂ ਨੇ। ਸੋ ਇੱਕੋ ਹੀ ਗੱਲ ਹੈ ਕਿ ਇੱਕ ਸੌ ਚਾਰ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ। ਸਮਾਣੇ ਦੇ ਵਿੱਚ ਹੁਣ ਈਵਨ ਪਾਤੜਾਂ ਦੇ ਵਿੱਚ ਚੌਵੀ ਘੰਟੇ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ। ਇੱਥੇ ਤਾਂ ਤੁਹਾਡੇ ਗਾਇਨੀ ਦਾ ਵੀ ਸਾਰਾ, ਡਿਲੀਵਰੀ ਦਾ ਵੀ ਸਾਰਾ ਬੰਦੋਬਸਤ ਹੈ, ਸਾਰੇ ਸਪੈਸ਼ਲਿਸਟ ਹੈਗੇ ਆ। ਸੋ ਮੈਂ ਬਾਕੀ ਦੇ ਇਲਾਕੇ ਦੇ ਨੂੰ ਕਹਿੰਦਾ ਵੀ ਤੁਸੀਂ ਇੱਕ ਵਾਰੀ ਇੱਥੇ ਪਹੁੰਚ ਜਾਓ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰ ਦਿਓ। ਕੋਈ ਡੋਗ ਬਾਈਟ ਹੋਵੇ, ਕੋਈ ਸਨੇਕ ਬਾਈਟ ਹੋਵੇ, ਕੋਈ ਡਿਲੀਵਰੀ ਹੋਣੀ ਆ ਕਿਸੇ ਦੀ, ਕੋਈ ਰੋਡ ਸਾਈਡ ਐਕਸੀਡੈਂਟ ਹੈ, ਕੋਈ ਵੀ ਮੈਡੀਕਲ ਐਮਰਜੈਂਸੀ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਜੇ ਇੱਥੇ ਪਹੁੰਚ ਸਕਦੇ ਹੋ ਇੱਥੇ ਪਹੁੰਚ ਜਾਓ। ਇੱਥੇ ਚੌਵੀ ਘੰਟੇ ਹੁਣ ਡਾਕਟਰ ਅਵੇਲੇਬਲ ਹੈ ਔਰ ਸਿਹਤ ਸਹੂਲਤਾਂ ਅਵੇਲੇਬਲ ਹੈ, ਔਰ ਨਾਲ ਤੁਹਾਡੇ ਰਜਿੰਦਰਾ ਹਸਪਤਾਲ ਤੋਂ ਅੱਧਾ ਅੱਧਾ ਘੰਟਾ ਦੂਰ, ਉੱਥੇ ਸਾਰਾ ਜਿਹੜਾ ਹਾਰਟ ਦਾ, ਬ੍ਰੇਨ ਦਾ, ਜੇ ਕੁਝ ਮਤਲਬ ਹੁਣ ਅਸੀਂ ਪੀਜੀ ਨਹੀਂ ਸਾਨੂੰ ਕੋਈ ਪੇਸ਼ੈਂਟ ਭੇਜਣਾ ਪੈਂਦਾ ਜੀ।
ਨਾਲ ਹੀ ਉਹਨਾਂ ਨੇ ਸਮਾਣਾ ਸਿਵਲ ਹਸਪਤਾਲ 'ਚ ਵੀ ਦੌਰਾ ਕੀਤਾ। ਹਸਪਤਾਲ ਵਿੱਚ ਵੱਖ-ਵੱਖ ਮਰੀਜ਼ਾਂ ਦਾ ਹਾਲ-ਚਾਲ ਪੁੱਛਿਆ ਤੇ ਉਹਨਾਂ ਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾ ਰਹੀ। ਹਸਪਤਾਲ 'ਚ ਹਰ ਤਰ੍ਹਾਂ ਦੀਆਂ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ ਤੇ ਅੰਦਰੋਂ ਹੀ ਨੱਬੇ ਪਰਸੈਂਟ ਟੈਸਟ ਹੁੰਦੇ ਹਨ। ਉਹਨਾਂ ਨੇ ਉੱਥੋਂ ਦੀਆਂ ਨਰਸਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਹਨਾਂ ਦੇ ਬਦੌਲਤ ਹੀ ਉਹਨਾਂ ਦਾ ਹਸਪਤਾਲ ਚੱਲ ਰਿਹਾ ਹੈ।
ਦਵਾਈਆਂ ਸਾਰੀਆਂ ਹੈਗੀਆਂ ਆਪਣੇ ਕੋਲੇ, ਦਵਾਈਆਂ ਦੀ ਕੋਈ ਕਮੀ ਨਹੀਂ। ਟੈਸਟ ਹਸਪਤਾਲ 'ਚ ਵੀ ਹੁੰਦੇ ਆ, ਬਾਈ ਚਾਂਸ ਨਾ ਕਦੇ ਲੋੜ ਪੈ ਜਾਏ, ਕੋਈ ਮਸ਼ੀਨ ਖਰਾਬ ਹੋ ਜਾਏ, ਤਾਂ ਵੀ ਐਕਸਰੇ, ਅਲਟਰਾਸਾਊਂਡ ਸਰਕਾਰ ਹੀ ਕਰਾ ਕੇ ਦੇਗੀ ਬਾਹਰੋਂ। ਔਰ ਐਸ ਐਮ ਓ ਸਾਹਿਬ ਤੁਹਾਡੇ, ਸਾਰਾ ਤੁਹਾਡਾ ਸਟਾਫ ਬਹੁਤ ਮਿਹਨਤੀ ਹੈ ਇੱਥੇ ਦਾ, ਬਹੁਤ ਅੱਛੀ ਮੈਨੂੰ ਹੁਣ ਰਿਪੋਰਟਸ ਆਉਂਦੀਆਂ। ਪਹਿਲਾਂ ਮੈਂ ਤੁਹਾਡੇ ਇੱਥੇ ਆਉਂਦਾ ਹੁੰਦਾ ਸੀ, ਉਲਾਂਭੇ ਮਿਲਦੇ ਹੁੰਦੇ ਸੀ, ਹੁਣ ਥੋੜ੍ਹਾ ਜਿਹਾ ਲੱਗਿਆ ਵੀ ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਅੱਗੇ ਨਾਲੋਂ ਠੀਕ ਹੈ ਹਾਲਾਤ।
ਇਸ ਮੌਕੇ ਹਲਕਾ ਵਿਧਾਇਕ ਸਮਾਣਾ, ਸੀਨੀਅਰ ਮੈਡੀਕਲ ਅਫਸਰ ਸੰਜੀਵ ਕੁਮਾਰ ਅਰੋੜਾ, ਸਮਾਣਾ ਦੇ ਐਸਡੀਐਮ ਰਿਚਾ ਗੋਇਲ ਤੇ ਹੋਰ ਵੀ ਵੱਖ-ਵੱਖ ਡਾਕਟਰ ਹਾਜ਼ਰ ਸਨ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਅੱਜ ਸਮਾਣਾ ਸ਼ੁਤਰਾਣਾ ਦੇ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਪੰਜਾਬ ਸਰਕਾਰ ਸਿਹਤ ਪੱਖੋਂ ਕਿਸੇ ਨੂੰ ਕੋਈ ਵੀ ਕਮੀ ਨਹੀਂ ਆਉਣ ਦੇਵੇਗੀ।
ਡਾਕਟਰ ਪੂਰੇ ਕੀਤੇ ਆ ਜੀ, ਐਮਰਜੈਂਸੀ ਸਰਵਿਸਿਜ਼ ਚੌਵੀ ਘੰਟੇ ਦੀਆਂ ਸ਼ੁਰੂ ਕੀਤੀਆਂ ਹੈਗੀਆਂ। ਤੁਹਾਡੇ ਵੀ ਇੱਥੇ ਛੇ ਕੇਸ ਸਨੇਕ ਬਾਈਟ ਦੇ ਆਏ ਸੀ ਜੀ। ਸਨੇਕ ਬਾਈਟ ਦੇ ਨਾਲ ਲੇਕਿਨ ਸਾਰੇ ਬਚਾ ਲਏ ਇਹਨਾਂ ਨੇ। ਸੋ ਇੱਕੋ ਹੀ ਗੱਲ ਹੈ ਕਿ ਇੱਕ ਸੌ ਚਾਰ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ। ਸਮਾਣੇ ਦੇ ਵਿੱਚ ਹੁਣ ਈਵਨ ਪਾਤੜਾਂ ਦੇ ਵਿੱਚ ਚੌਵੀ ਘੰਟੇ ਸਾਰੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ। ਇੱਥੇ ਤਾਂ ਤੁਹਾਡੇ ਗਾਇਨੀ ਦਾ ਵੀ ਸਾਰਾ, ਡਿਲੀਵਰੀ ਦਾ ਵੀ ਸਾਰਾ ਬੰਦੋਬਸਤ ਹੈ, ਸਾਰੇ ਸਪੈਸ਼ਲਿਸਟ ਹੈਗੇ ਆ। ਸੋ ਮੈਂ ਬਾਕੀ ਦੇ ਇਲਾਕੇ ਦੇ ਨੂੰ ਕਹਿੰਦਾ ਵੀ ਤੁਸੀਂ ਇੱਕ ਵਾਰੀ ਇੱਥੇ ਪਹੁੰਚ ਜਾਓ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰ ਦਿਓ। ਕੋਈ ਡੋਗ ਬਾਈਟ ਹੋਵੇ, ਕੋਈ ਸਨੇਕ ਬਾਈਟ ਹੋਵੇ, ਕੋਈ ਡਿਲੀਵਰੀ ਹੋਣੀ ਆ ਕਿਸੇ ਦੀ, ਕੋਈ ਰੋਡ ਸਾਈਡ ਐਕਸੀਡੈਂਟ ਹੈ, ਕੋਈ ਵੀ ਮੈਡੀਕਲ ਐਮਰਜੈਂਸੀ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਜੇ ਇੱਥੇ ਪਹੁੰਚ ਸਕਦੇ ਹੋ ਇੱਥੇ ਪਹੁੰਚ ਜਾਓ। ਇੱਥੇ ਚੌਵੀ ਘੰਟੇ ਹੁਣ ਡਾਕਟਰ ਅਵੇਲੇਬਲ ਹੈ ਔਰ ਸਿਹਤ ਸਹੂਲਤਾਂ ਅਵੇਲੇਬਲ ਹੈ ਔਰ ਨਾਲ ਤੁਹਾਡੇ ਰਜਿੰਦਰਾ ਹਸਪਤਾਲ ਤੋਂ ਅੱਧਾ ਅੱਧਾ ਘੰਟਾ ਦੂਰ, ਉੱਥੇ ਸਾਰਾ ਜਿਹੜਾ ਹਾਰਟ ਦਾ, ਬ੍ਰੇਨ ਦਾ, ਜੇ ਕੁਝ ਮਤਲਬ ਹੁਣ ਅਸੀਂ ਪੀਜੀਆਈ ਨਹੀਂ ਸਾਨੂੰ ਕੋਈ ਪੇਸ਼ੈਂਟ ਭੇਜਣਾ ਪੈਂਦਾ ਜੀ।
ਨਾਲ ਹੀ ਉਹਨਾਂ ਨੇ ਸਮਾਣਾ ਸਿਵਲ ਹਸਪਤਾਲ 'ਚ ਵੀ ਦੌਰਾ ਕੀਤਾ। ਹਸਪਤਾਲ ਵਿੱਚ ਵੱਖ-ਵੱਖ ਮਰੀਜ਼ਾਂ ਦਾ ਹਾਲਚਾਲ ਪੁੱਛਿਆ ਤੇ ਉਹਨਾਂ ਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾ ਰਹੀ। ਹਸਪਤਾਲ 'ਚ ਹਰ ਤਰ੍ਹਾਂ ਦੀਆਂ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ ਤੇ ਅੰਦਰੋਂ ਹੀ ਨੱਬੇ ਪਰਸੈਂਟ ਟੈਸਟ ਹੁੰਦੇ ਹਨ। ਉਹਨਾਂ ਨੇ ਉੱਥੋਂ ਦੀਆਂ ਨਰਸਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਹਨਾਂ ਦੇ ਬਦੌਲਤ ਹੀ ਉਹਨਾਂ ਦਾ ਹਸਪਤਾਲ ਚੱਲ ਰਿਹਾ ਹੈ।
ਦਵਾਈਆਂ ਸਾਰੀਆਂ ਹੈਗੀਆਂ ਆਪਣੇ ਕੋਲੇ, ਦਵਾਈਆਂ ਦੀ ਕੋਈ ਕਮੀ ਨਹੀਂ। ਟੈਸਟ ਹਸਪਤਾਲ 'ਚ ਵੀ ਹੁੰਦੇ ਆ। ਬਾਈ ਚਾਂਸ ਨਾ ਕਦੇ ਲੋੜ ਪੈ ਜਾਏ, ਕੋਈ ਮਸ਼ੀਨ ਖਰਾਬ ਹੋ ਜਾਏ, ਤਾਂ ਵੀ ਐਕਸਰੇ, ਅਲਟਰਾਸਾਊਂਡ ਸਰਕਾਰ ਹੀ ਕਰਾ ਕੇ ਦੇਗੀ ਬਾਹਰੋਂ। ਔਰ ਐਸ ਐਮ ਓ ਸਾਹਿਬ ਤੁਹਾਡੇ, ਸਾਰਾ ਤੁਹਾਡਾ ਸਟਾਫ ਬਹੁਤ ਮਿਹਨਤੀ ਹੈ ਇੱਥੇ ਦਾ, ਬਹੁਤ ਅੱਛੀ ਮੈਨੂੰ ਹੁਣ ਰਿਪੋਰਟਸ ਆਉਂਦੀਆਂ। ਪਹਿਲਾਂ ਮੈਂ ਤੁਹਾਡੇ ਇੱਥੇ ਆਉਂਦਾ ਹੁੰਦਾ ਸੀ, ਉਲਾਂਭੇ ਮਿਲਦੇ ਹੁੰਦੇ ਸੀ। ਹੁਣ ਥੋੜ੍ਹਾ ਜਿਹਾ ਲੱਗਿਆ ਵੀ ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਅੱਗੇ ਨਾਲੋਂ ਠੀਕ ਹੈ ਹਾਲਾਤ।
ਇਸ ਮੌਕੇ ਹਲਕਾ ਵਿਧਾਇਕ ਸਮਾਣਾ, ਸੀਨੀਅਰ ਮੈਡੀਕਲ ਅਫਸਰ ਸੰਜੀਵ ਕੁਮਾਰ ਅਰੋੜਾ, ਸਮਾਣਾ ਦੇ ਐਸਡੀਐਮ ਰੀਚਾ ਗੋਇਲ ਤੇ ਹੋਰ ਵੀ ਵੱਖ-ਵੱਖ ਡਾਕਟਰ ਹਾਜ਼ਰ ਸਨ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਸਮਾਣਾ ਸ਼ੁਤਰਾਣਾ ਦੇ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਪੰਜਾਬ ਸਰਕਾਰ ਸਿਹਤ ਪੱਖੋਂ ਕਿਸੇ ਨੂੰ ਕੋਈ ਵੀ ਕਮੀ ਨਹੀਂ ਆਉਣ ਦੇਵੇਗੀ।
ਡਾਕਟਰ ਪੂਰੇ ਕੀਤੇ ਆ ਜੀ, ਐਮਰਜੈਂਸੀ ਸਰਵਿਸਿਜ਼ ਚੌਵੀ ਘੰਟੇ ਦੀਆਂ ਸ਼ੁਰੂ ਕੀਤੀਆਂ ਹੈਗੀਆਂ। ਤੁਹਾਡੇ ਵੀ ਇੱਥੇ ਛੇ ਕੇਸ ਸਨੇਕ ਬਾਈਟ ਦੇ ਆਏ ਸੀ ਜੀ। ਸਨੇਕ ਬਾਈਟ ਦੇ ਨਾਲ ਲੇਕਿਨ ਸਾਰੇ ਬਚਾ ਲਏ ਇਹਨਾਂ ਨੇ। ਸੋ ਇੱਕੋ ਹੀ ਗੱਲ ਹੈ ਕਿ ਇੱਕ ਸੌ ਚਾਰ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ। ਸਮਾਣੇ ਦੇ ਵਿੱਚ ਹੁਣ ਈਵਨ ਪਾਤੜਾਂ ਦੇ ਵਿੱਚ ਚੌਵੀ ਘੰਟੇ ਸਾਰੀਆਂ ਸਰਵਿਸ ਜਿਹੜੀਆਂ ਹੈਗੀਆਂ। ਇੱਥੇ ਤਾਂ ਤੁਹਾਡੇ ਗਾਇਨੀ ਦਾ ਵੀ ਸਾਰਾ, ਡਿਲੀਵਰੀ ਦਾ ਵੀ ਸਾਰਾ ਬੰਦੋਬਸਤ ਹੈ, ਸਾਰੇ ਸਪੈਸ਼ਲਿਸਟ ਹੈਗੇ ਆ। ਸੋ ਮੈਂ ਬਾਕੀ ਦੇ ਇਲਾਕੇ ਦੇ ਨੂੰ ਕਹਿੰਦਾ ਵੀ ਤੁਸੀਂ ਇੱਕ ਵਾਰੀ ਇੱਥੇ ਪਹੁੰਚ ਜਾਓ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰ ਦਿਓ। ਕੋਈ ਡੋਗ ਬਾਈਟ ਹੋਵੇ, ਕੋਈ ਸਨੇਕ ਬਾਈਟ ਹੋਵੇ, ਕੋਈ ਡਿਲੀਵਰੀ ਹੋਣੀ ਆ ਕਿਸੇ ਦੀ, ਕੋਈ ਰੋਡ ਸਾਈਡ ਐਕਸੀਡੈਂਟ ਹੈ, ਕੋਈ ਵੀ ਮੈਡੀਕਲ ਐਮਰਜੈਂਸੀ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਜੇ ਇੱਥੇ ਪਹੁੰਚ ਸਕਦੇ ਹੋ ਇੱਥੇ ਪਹੁੰਚ ਜਾਓ। ਇੱਥੇ ਚੌਵੀ ਘੰਟੇ ਹੁਣ ਡਾਕਟਰ ਅਵੇਲੇਬਲ ਹੈ ਔਰ ਸਿਹਤ ਸਹੂਲਤਾਂ ਅਵੇਲੇਬਲ ਹੈ ਔਰ ਨਾਲ ਤੁਹਾਡੇ ਰਜਿੰਦਰਾ ਹਸਪਤਾਲ ਤੋਂ ਅੱਧਾ ਅੱਧਾ ਘੰਟਾ ਦੂਰ, ਉੱਥੇ ਸਾਰਾ ਜਿਹੜਾ ਹਾਰਟ ਦਾ, ਬ੍ਰੇਨ ਦਾ, ਜੇ ਕੁਝ ਮਤਲਬ ਹੁਣ ਅਸੀਂ ਪੀਜੀਆਈ ਨਹੀਂ ਸਾਨੂੰ ਕੋਈ ਪੇਸ਼ੈਂਟ ਭੇਜਣਾ ਪੈਂਦਾ ਜੀ।
ਨਾਲ ਹੀ ਉਹਨਾਂ ਨੇ ਸਮਾਣਾ ਸਿਵਲ ਹਸਪਤਾਲ 'ਚ ਵੀ ਦੌਰਾ ਕੀਤਾ। ਹਸਪਤਾਲ ਵਿੱਚ ਵੱਖ-ਵੱਖ ਮਰੀਜ਼ਾਂ ਦਾ ਹਾਲਚਾਲ ਪੁੱਛਿਆ ਤੇ ਉਹਨਾਂ ਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾ ਰਹੀ। ਹਸਪਤਾਲ 'ਚ ਹਰ ਤਰ੍ਹਾਂ ਦੀਆਂ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ ਤੇ ਅੰਦਰੋਂ ਹੀ ਨੱਬੇ ਪਰਸੈਂਟ ਟੈਸਟ ਹੁੰਦੇ ਹਨ। ਉਹਨਾਂ ਨੇ ਉੱਥੋਂ ਦੀਆਂ ਨਰਸਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਹਨਾਂ ਦੇ ਬਦੌਲਤ ਹੀ ਉਹਨਾਂ ਦਾ ਹਸਪਤਾਲ ਚੱਲ ਰਿਹਾ ਹੈ।
ਦਵਾਈਆਂ ਸਾਰੀਆਂ ਹੈਗੀਆਂ ਆਪਣੇ ਕੋਲੇ, ਦਵਾਈਆਂ ਦੀ ਕੋਈ ਕਮੀ ਨਹੀਂ। ਟੈਸਟ ਹਸਪਤਾਲ 'ਚ ਵੀ ਹੁੰਦੇ ਆ। ਬਾਈ ਚਾਂਸ ਨਾ ਕਦੇ ਲੋੜ ਪੈ ਜਾਏ, ਕੋਈ ਮਸ਼ੀਨ ਖਰਾਬ ਹੋ ਜਾਏ, ਤਾਂ ਵੀ ਐਕਸਰੇ, ਅਲਟਰਾਸਾਊਂਡ ਸਰਕਾਰ ਹੀ ਕਰਾ ਕੇ ਦੇਗੀ ਬਾਹਰੋਂ। ਔਰ ਐਸ ਐਮ ਓ ਸਾਹਿਬ ਤੁਹਾਡੇ, ਸਾਰਾ ਤੁਹਾਡਾ ਸਟਾਫ ਬਹੁਤ ਮਿਹਨਤੀ ਹੈ ਇੱਥੇ ਦਾ, ਬਹੁਤ ਅੱਛੀ ਮੈਨੂੰ ਹੁਣ ਰਿਪੋਰਟਸ ਆਉਂਦੀਆਂ। ਪਹਿਲਾਂ ਮੈਂ ਤੁਹਾਡੇ ਇੱਥੇ ਆਉਂਦਾ ਹੁੰਦਾ ਸੀ, ਉਲਾਂਭੇ ਮਿਲਦੇ ਹੁੰਦੇ ਸੀ।
ਹੁਣ ਥੋੜ੍ਹਾ ਜਿਹਾ ਲੱਗਿਆ ਵੀ ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਅੱਗੇ ਨਾਲੋਂ ਠੀਕ ਹੈ ਹਾਲਾਤ।
ਇਸ ਮੌਕੇ ਹਲਕਾ ਵਿਧਾਇਕ ਸਮਾਣਾ, ਸੀਨੀਅਰ ਮੈਡੀਕਲ ਅਫਸਰ ਸੰਜੀਵ ਕੁਮਾਰ ਅਰੋੜਾ, ਸਮਾਣਾ ਦੇ ਐਸਡੀਐਮ ਰੀਚਾ ਗੋਇਲ ਤੇ ਹੋਰ ਵੀ ਵੱਖ-ਵੱਖ ਡਾਕਟਰ ਹਾਜ਼ਰ ਸਨ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਅੱਜ ਸਮਾਣਾ ਸ਼ੁਤਰਾਣਾ ਦੇ ਨਾਲ ਲੱਗਦੇ ਪਿੰਡਾਂ 'ਚ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਕਿ ਪੰਜਾਬ ਸਰਕਾਰ ਸਿਹਤ ਪੱਖੋਂ ਕਿਸੇ ਨੂੰ ਕੋਈ ਵੀ ਕਮੀ ਨਹੀਂ ਆਉਣ ਦੇਵੇਗੀ।
ਡਾਕਟਰ ਪੂਰੇ ਕੀਤੇ ਆ ਜੀ, ਐਮਰਜੈਂਸੀ ਸਰਵਿਸ ਚੌਵੀ ਘੰਟੇ ਦੀਆਂ ਸ਼ੁਰੂ ਕੀਤੀਆਂ ਹੈਗੀਆਂ। ਤੁਹਾਡੇ ਵੀ ਇੱਥੇ ਛੇ ਕੇਸ ਸਨੇਕ ਬਾਈਟ ਦੇ ਆਏ ਸੀ ਜੀ। ਸਨੇਕ ਬਾਈਟ ਦੇ ਨਾਲ ਲੇਕਿਨ ਸਾਰੇ ਬਚਾ ਲਏ ਇਹਨਾਂ ਨੇ। ਸੋ ਇੱਕੋ ਹੀ ਗੱਲ ਹੈ ਕਿ ਇੱਕ ਸੌ ਚਾਰ ਨੰਬਰ ਸਾਡਾ ਐਮਰਜੈਂਸੀ ਨੰਬਰ ਹੈ। ਸਮਾਣੇ ਦੇ ਵਿੱਚ ਹੁਣ ਈਵਨ ਪਾਤੜਾਂ ਦੇ ਵਿੱਚ ਚੌਵੀ ਘੰਟੇ ਸਾਰੀਆਂ ਸਰਵਿਸ ਜਿਹੜੀਆਂ ਹੈਗੀਆਂ। ਇੱਥੇ ਤਾਂ ਤੁਹਾਡੇ ਗਾਇਨੀ ਦਾ ਵੀ ਸਾਰਾ, ਡਿਲੀਵਰੀ ਦਾ ਵੀ ਸਾਰਾ ਬੰਦੋਬਸਤ ਹੈ, ਸਾਰੇ ਸਪੈਸ਼ਲਿਸਟ ਹੈਗੇ ਆ। ਸੋ ਮੈਂ ਬਾਕੀ ਦੇ ਇਲਾਕੇ ਦੇ ਨੂੰ ਕਹਿੰਦਾ ਵੀ ਤੁਸੀਂ ਇੱਕ ਵਾਰੀ ਇੱਥੇ ਪਹੁੰਚ ਜਾਓ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰ ਦਿਓ। ਕੋਈ ਡੋਗ ਬਾਈਟ ਹੋਵੇ, ਕੋਈ ਸਨੇਕ ਬਾਈਟ ਹੋਵੇ, ਕੋਈ ਡਿਲੀਵਰੀ ਹੋਣੀ ਆ ਕਿਸੇ ਦੀ, ਕੋਈ ਰੋਡ ਸਾਈਡ ਐਕਸੀਡੈਂਟ ਹੈ, ਕੋਈ ਵੀ ਮੈਡੀਕਲ ਐਮਰਜੈਂਸੀ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਜੇ ਇੱਥੇ ਪਹੁੰਚ ਸਕਦੇ ਹੋ ਇੱਥੇ ਪਹੁੰਚ ਜਾਓ। ਇੱਥੇ ਚੌਵੀ ਘੰਟੇ ਹੁਣ ਡਾਕਟਰ ਅਵੇਲੇਬਲ ਹੈ ਔਰ ਸਿਹਤ ਸਹੂਲਤਾਂ ਅਵੇਲੇਬਲ ਹੈ ਔਰ ਨਾਲ ਤੁਹਾਡੇ ਰਜਿੰਦਰਾ ਹਸਪਤਾਲ ਤੋਂ ਅੱਧਾ ਅੱਧਾ ਘੰਟਾ ਦੂਰ, ਉੱਥੇ ਸਾਰਾ ਜਿਹੜਾ ਹਾਰਟ ਦਾ, ਬ੍ਰੇਨ ਦਾ, ਜੇ ਕੁਝ ਮਤਲਬ ਹੁਣ ਅਸੀਂ ਪੀਜੀਆਈ ਨਹੀਂ ਸਾਨੂੰ ਕੋਈ ਪੇਸ਼ੈਂਟ ਭੇਜਣਾ ਪੈਂਦਾ ਜੀ।
ਨਾਲ ਹੀ ਉਹਨਾਂ ਨੇ ਸਮਾਣਾ ਸਿਵਲ ਹਸਪਤਾਲ 'ਚ ਵੀ ਦੌਰਾ ਕੀਤਾ। ਹਸਪਤਾਲ ਵਿੱਚ ਵੱਖ-ਵੱਖ ਮਰੀਜ਼ਾਂ ਦਾ ਹਾਲਚਾਲ ਪੁੱਛਿਆ ਤੇ ਉਹਨਾਂ ਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾ ਰਹੀ। ਹਸਪਤਾਲ 'ਚ ਹਰ ਤਰ੍ਹਾਂ ਦੀਆਂ ਦਵਾਈਆਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ ਤੇ ਅੰਦਰੋਂ ਹੀ ਨੱਬੇ ਪਰਸੈਂਟ ਟੈਸਟ ਹੁੰਦੇ ਹਨ। ਉਹਨਾਂ ਨੇ ਉੱਥੋਂ ਦੀਆਂ ਨਰਸਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਹਨਾਂ ਦੇ ਬਦੌਲਤ ਹੀ ਉਹਨਾਂ ਦਾ ਹਸਪਤਾਲ ਚੱਲ ਰਿਹਾ ਹੈ।
ਦਵਾਈਆਂ ਸਾਰੀਆਂ ਹੈਗੀਆਂ ਆਪਣੇ ਕੋਲੇ, ਦਵਾਈਆਂ ਦੀ ਕੋਈ ਕਮੀ ਨਹੀਂ। ਟੈਸਟ ਹਸਪਤਾਲ 'ਚ ਵੀ ਹੁੰਦੇ ਆ। ਬਾਈ ਚਾਂਸ ਨਾ ਕਦੇ ਲੋੜ ਪੈ ਜਾਏ, ਕੋਈ ਮਸ਼ੀਨ ਖਰਾਬ ਹੋ ਜਾਏ, ਤਾਂ ਵੀ ਐਕਸਰੇ, ਅਲਟਰਾਸਾਊਂਡ ਸਰਕਾਰ ਹੀ ਕਰਾ ਕੇ ਦੇਗੀ ਬਾਹਰੋਂ। ਔਰ ਐਸ ਐਮ ਓ ਸਾਹਿਬ ਤੁਹਾਡੇ, ਸਾਰਾ ਤੁਹਾਡਾ ਸਟਾਫ ਬਹੁਤ ਮਿਹਨਤੀ ਹੈ ਇੱਥੇ ਦਾ, ਬਹੁਤ ਅੱਛੀ ਮੈਨੂੰ ਹੁਣ ਰਿਪੋਰਟਸ ਆਉਂਦੀਆਂ। ਪਹਿਲਾਂ ਮੈਂ ਤੁਹਾਡੇ ਇੱਥੇ ਆਉਂਦਾ ਹੁੰਦਾ ਸੀ, ਉਲਾਂਭੇ ਮਿਲਦੇ ਹੁੰਦੇ ਸੀ। ਹੁਣ ਥੋੜ੍ਹਾ ਜਿਹਾ ਲੱਗਿਆ ਵੀ ਤੁਹਾਡੇ ਚਿਹਰੇ ਤੋਂ ਪਤਾ ਲੱਗ ਰਿਹਾ ਵੀ ਅੱਗੇ ਨਾਲੋਂ ਠੀਕ ਹੈ ਹਾਲਾਤ।
ਇਸ ਮੌਕੇ ਹਲਕਾ ਵਿਧਾਇਕ ਸਮਾਣਾ, ਸੀਨੀਅਰ ਮੈਡੀਕਲ ਅਫਸਰ ਸੰਜੀਵ ਕੁਮਾਰ ਅਰੋੜਾ, ਸਮਾਣਾ ਦੇ ਐਸਡੀਐਮ ਰੀਚਾ ਗੋਇਲ ਤੇ ਹੋਰ ਵੀ ਵੱਖ-ਵੱਖ ਡਾਕਟਰ ਹਾਜ਼ਰ ਸਨ।